ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਗਦਰ ਪਾਰਟੀ ਦੀ, ਜਿਹੜੀ ਕਿ ਅਮਰੀਕਾ ਵਿੱਚ ਜਿਸ ਦੀ ਸਥਾਪਨਾ ਹੁੰਦੀ ਹੈ। ਉਹ ਕੌਣ ਲੋਕ ਸਨ ਜਿਨ੍ਹਾਂ ਨੇ ਇਸ ਨੂੰ ਸਥਾਪਿਤ ਕੀਤਾ ਤੇ ਉਹਨਾਂ ਦਾ ਮਿਸ਼ਨ ਕੀ ਸੀ? ਕੀ ਉਹ ਇਸ ਮਿਸ਼ਨ ਵਿੱਚ ਕਾਮਯਾਬ ਹੋਏ ਜਾਂ ਨਹੀਂ? ਜੇ ਨਹੀਂ ਹੋਏ ਤਾਂ ਕਿਉਂ ਨਹੀਂ ਹੋਏ? ਅੱਜ ਅਸੀਂ ਵਿਸਥਾਰ ਸਹਿਤ ਇਸ ਦੇ ਬਾਰੇ ਚ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਗਦਰ ਪਾਰਟੀ ਬਾਰੇ ਪਤਾ ਹੀ ਨਹੀਂ ਕਿ ਗਦਰ ਪਾਰਟੀ ਦਾ ਵੀ ਬਹੁਤ ਵੱਡਾ ਰੋਲ ਹੈ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ। ਪਰ ਉਹ ਗਦਰ ਪਾਰਟੀ ਰਾਜਨੇਤਾਵਾਂ ਦੀ ਭੇਂਟ ਚੜ੍ਹ ਗਈ ਕਿ ਉਸ ਦਾ ਇਤਿਹਾਸ ਹੀ ਖਤਮ ਕੀਤਾ ਜਾ ਰਿਹਾ ਹੈ। ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਕਰਤਾਰ ਸਿੰਘ ਸਰਾਭਾ ਅਤੇ ਉਹ ਗਦਰੀ ਬਾਬੇ ਕੌਣ ਸਨ ਤੇ ਕਿੱਡੀ ਵੱਡਾ ਮਿਸ਼ਨ ਜਿਹੜਾ ਸੀਗਾ, ਉਸ ਨੂੰ ਲੈ ਕੇ ਉਹ ਅਮਰੀਕਾ ਤੇ ਕੈਨੇਡਾ ਤੋਂ ਚੱਲੇ ਭਾਰਤ ਦੇ ਵਿੱਚ ਗਦਰ ਕਰਨ ਦੇ ਲਈ। ਹੁਣ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਗਦਰੀ ਜਿਹੜੇ ਹੈਗੇ ਆ, ਉਹਨਾਂ ਦਾ ਮਿਸ਼ਨ ਕੀ ਸੀ, ਕਿਉਂ ਉਹ ਭਾਰਤ ਵਿੱਚ ਗਦਰ ਕਰਨਾ ਚਾਹੁੰਦੇ ਸਨ। ਸਾਡੇ ਲੋਕ ਰੋਜੀ ਰੋਟੀ ਦੇ ਲਈ ਕੈਨੇਡਾ ਜਾਣ ਲੱਗੇ, ਅਮਰੀਕਾ ਜਾਣ ਲੱਗੇ। ਮੇਰੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਆਪ ਜੀ ਨੇ ਦੇਖਿਆ ਹੋਵੇਗਾ ਕਿ ਕਿਵੇਂ ਉਹਨਾਂ ਦੇ ਨਾਲ ਉੱਥੇ ਧੱਕਾ ਹੁੰਦਾ ਸੀ। ਉਹਨਾਂ ਲੋਕਾਂ ਨੂੰ ਅਹਿਸਾਸ ਹੋ ਗਿਆ ਕਿ ਸਾਡੇ ਨਾਲ ਧੱਕਾ ਇਸ ਕਰਕੇ ਹੋ ਰਿਹਾ ਹੈ ਕਿ ਭਾਰਤ ਗੁਲਾਮ ਹੈ। ਜਦੋਂ ਉਹ ਭਾਰਤੀ ਸਰਕਾਰ ਨੂੰ ਆਪਣੇ ਨਾਲ ਹੋ ਰਹੇ ਧੱਕੇ ਬਾਰੇ ਕੁਝ ਕਹਿੰਦੇ ਸਨ ਤਾਂ ਕੋਈ ਵੀ ਸੁਣਨ ਨੂੰ ਤਿਆਰ ਨਹੀਂ ਸੀ ਕਿ ਉਹਨਾਂ ਦੇ ਮਸਲਿਆਂ ਨੂੰ ਹੱਲ ਕੀਤਾ ਜਾਏ। ਕਿਉਂ? ਕਿਉਂਕਿ ਕੈਨੇਡਾ ਵੀ ਇੰਗਲੈਂਡ ਦਾ ਹੀ ਗੁਲਾਮ ਸੀ ਤੇ ਭਾਰਤ ਵੀ ਇੰਗਲੈਂਡ ਦਾ ਹੀ ਗੁਲਾਮ ਸੀ। ਸੋ ਇਸ ਕਰਕੇ ਇਹ ਗਦਰੀ ਬਾਬੇ ਜਿਹੜੇ ਕਿ ਰੋਜੀ ਰੋਟੀ ਦੇ ਲਈ ਉੱਥੇ ਗਏ ਸਨ, ਇਹਨਾਂ ਦੇ ਮਨ ਵਿੱਚ ਇਹ ਚਿਣਗ ਜਾਗੀ ਕਿ ਦੇਸ਼ ਨੂੰ ਆਜ਼ਾਦ ਕਰਵਾਇਆ ਜਾਏ। ਜੇ ਦੇਸ਼ ਆਜ਼ਾਦ ਹੋਏਗਾ ਤਾਂ ਸਾਰੇ ਲੋਕਾਂ ਨੂੰ ਬਰਾਬਰ ਦੇ ਅਧਿਕਾਰ ਮਿਲਣਗੇ, ਅਮੀਰ ਗਰੀਬ ਦਾ ਪਾੜਾ ਖਤਮ ਹੋਏਗਾ ਤੇ ਕਿਸਾਨ ਤੇ ਕਿਰਤੀ ਜਿਹੜੇ ਹੈਗੇ ਆ, ਉਹਨਾਂ ਨੂੰ ਆਪਣੀ ਮਿਹਨਤ ਦਾ ਮੁੱਲ ਮਿਲੇਗਾ। ਇਸ ਦੇ ਲਈ ਇੱਕ ਮੀਟਿੰਗ ਉਹਨਾਂ ਕਿਰਤੀਆਂ, ਉਹਨਾਂ ਕਿਸਾਨਾਂ ਤੇ ਉਹ ਜਿਹੜੇ ਉੱਥੇ ਕੰਮ ਕਰਦੇ ਸੀ ਭਾਰਤੀ, ਖਾਸ ਤੌਰ ਤੇ ਸਿੱਖ, ਉਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ। ਇਹਨਾਂ ਬਾਬਿਆਂ ਦੀ ਮੀਟਿੰਗ ਐਸਟੋਰੀਆ ਨਗਰ ਦੇ ਇੱਕ ਆਰਾ ਮਿੱਲ ਦੇ ਵਿੱਚ ਹੁੰਦੀ ਹੈ ਤੇ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਇੱਕ ਪਾਰਟੀ ਜਿਹੜੀ ਹੈਗੀ ਹੈ, ਸਾਡੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਜਾਏ।
ਬਾਬਾ ਸੋਹਣ ਸਿੰਘ ਭਕਨਾ ਉੱਥੇ ਹੀ ਆਰਾ ਮਿਲ ਦੇ ਵਿੱਚ ਕੰਮ ਕਰਦੇ ਸੀਗੇ ਤੇ ਫਿਰ ਇੱਕੀ ਅਪ੍ਰੈਲ ਉੱਨੀ ਸੌ ਤੇਰਾਂ ਨੂੰ ਐਤਵਾਰ ਵਾਲੇ ਦਿਨ ਜਦੋਂ ਇਹ ਮੀਟਿੰਗ ਹੋਈ ਤਾਂ ਇੱਕ ਪਾਰਟੀ ਦਾ ਜਨਮ ਹੁੰਦਾ ਹੈ। ਉਸ ਪਾਰਟੀ ਦਾ ਨਾਮ ਹੈ Hindustani Workers of the Pacific Coast. ਇਹ ਬਣਾਈ ਗਈ ਤੇ ਇਸ ਪਾਰਟੀ ਨੇ ਸ਼ੁਰੂਆਤ ਵਿੱਚ ਗਦਰ ਨਾਂ ਦਾ ਅਖਬਾਰ ਜਿਹੜਾ ਹੈਗਾ ਉਹ ਪਬਲਿਸ਼ ਕਰਨਾ ਸ਼ੁਰੂ ਕੀਤਾ ਤੇ ਬਾਅਦ ਦੇ ਵਿੱਚ ਇਹ ਗਦਰ ਜਿਹੜਾ ਹੈਗਾ ਪੰਜਾਬੀ ਦੇ ਵਿੱਚ, ਖਾਸ ਤੌਰ ਤੇ ਗੁਰਮੁਖੀ ਦੇ ਵਿੱਚ ਵੀ ਛਪਣ ਲੱਗਿਆ, ਫਿਰ ਤੇ ਹੋਰ ਵੀ ਕਈ ਭਾਸ਼ਾਵਾਂ ਦੇ ਵਿੱਚ ਛਪਣ ਲੱਗਿਆ। ਗੁਰਮੁਖੀ ਦੇ ਵਿੱਚ ਇਸ ਇੰਨਾ ਜ਼ਿਆਦਾ ਇਹ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੋਇਆ ਕਿ ਥੋੜ੍ਹੇ ਹੀ ਸਮੇਂ 'ਚ ਇਸ ਦੀ ਪਬਲਿਸ਼ਿੰਗ ਜਿਹੜੀ ਹੈਗੀ ਆ ਉਹ ਲੱਖਾਂ ਤੱਕ ਪਹੁੰਚ ਗਈ। ਤੇ ਫਿਰ ਇਸੇ ਹੀ ਗਦਰ ਨਾਂ ਦੇ ਅਖਬਾਰ ਕਰਕੇ ਇਸ ਪਾਰਟੀ ਦਾ ਨਾਮ ਗਦਰ ਪਾਰਟੀ ਪੈ ਗਿਆ। ਇਸ ਪਾਰਟੀ ਦਾ ਕੇਂਦਰੀ ਦਫ਼ਤਰ ਚਾਰ ਸੌ ਛੱਤੀ ਹਿੱਲ ਸਟਰੀਟ ਸਾਨ ਫਰਾਂਸਿਸਕੋ ਵਿਖੇ ਜਿਹੜਾ ਹੈਗਾ ਸਥਾਪਿਤ ਕੀਤਾ ਗਿਆ। ਉਸ ਦਫ਼ਤਰ ਦਾ ਨਾਮ ਸੀ ਜੁਗਾਂਤਰ ਆਸ਼ਰਮ। ਇਹ ਦਫ਼ਤਰ ਅੱਜ ਵੀ ਅਮਰੀਕਾ ਦੇ ਵਿੱਚ ਹੈ, ਬਕਾਇਦਾ ਇਸ ਨੂੰ ਸੰਭਾਲ ਕੇ ਰੱਖਿਆ ਗਿਆ ਹੈ। ਹੁਣ ਗਦਰ ਪਾਰਟੀ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹ ਬਾਬਾ ਸੋਹਣ ਸਿੰਘ ਭਕਨਾ ਦਾ ਹੈ, ਜਵਾਲਾ ਸਿੰਘ ਹੈ ਜਾਂ ਕੇਸਰ ਸਿੰਘ ਠੱਠਗੜ੍ਹ, ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਜਵਾਲਾ ਸਿੰਘ ਜਿਹੜੇ ਸੀਗੇ ਤੇ ਕੇਸਰ ਸਿੰਘ ਉਹ ਇਸ ਦੇ ਮੀਤ ਪ੍ਰਧਾਨ ਬਣਾਏ ਗਏ ਸਨ, ਜਦੋਂ ਕਿ ਬਾਬਾ ਸੋਹਣ ਸਿੰਘ ਭਕਨਾ ਉਹ ਇਸ ਦਾ ਪ੍ਰਧਾਨ ਬਣਾਇਆ ਗਿਆ ਸੀ ਤੇ ਸਕੱਤਰ ਜਿਹੜਾ ਸੀ ਉਹ ਸੀ ਲਾਲਾ ਹਰਦਿਆਲ। ਇਹ ਇਸ ਦੀ ਜਿਹੜੀ ਹੈਗੀ ਹੈ ਮੁੱਢਲੇ ਅਹੁਦੇਦਾਰ ਹਨ। ਇਹਨਾਂ ਤੋਂ ਇਲਾਵਾ ਬਹੁਤ ਸਾਰੇ ਹੋਰ ਅਹੁਦੇਦਾਰ ਵੀ ਜਿਹੜੇ ਹੈਗੇ ਆ ਬਣਾਏ ਗਏ। ਹੁਣ ਇਸ ਨੇ ਜਿਹੜਾ ਪਹਿਲਾ ਅਖਬਾਰ ਛਾਪਿਆ ਉਸ ਦੇ ਵਿੱਚ ਹੀ ਉੱਪਰ ਲਿਖਿਆ ਹੁੰਦਾ ਸੀ ਕਿ ਅੱਜ ਦੇ ਦਿਨ ਵਿਦੇਸ਼ੀ ਧਰਤੀ ਤੇ ਆਪਣੇ ਮੁਲਕ ਦੀ ਭਾਸ਼ਾ ਵਿੱਚ ਬਰਤਾਨਵੀ ਰਾਜ ਵਿਰੁੱਧ ਜੰਗ ਸ਼ੁਰੂ ਕੀਤੀ ਜਾਂਦੀ ਹੈ। ਇਹ ਜਿਹੜਾ ਅਖਬਾਰ ਸੀਗਾ ਇਹਨਾਂ ਸ਼ਬਦਾਂ ਦੇ ਨਾਲ ਹੀ ਇਹਦੀ ਸ਼ੁਰੂਆਤ ਹੁੰਦੀ ਸੀ। ਉਹ ਸਮਾਂ ਛੇਤੀ ਹੀ ਆਵੇਗਾ ਜਦੋਂ ਰਫਲਾਂ ਤੇ ਲਹੂ ਕਲਮ ਤੇ ਸਿਆਹੀ ਦੀ ਥਾਂ ਲੈਣਗੇ। ਫਿਰ ਅੱਗੇ ਲਿਖਿਆ ਹੁੰਦਾ ਸੀ, ਸਾਡਾ ਨਾਮ ਕੀ ਹੈ? ਗਦਰ। ਸਾਡਾ ਕੰਮ ਕੀ ਹੈ? ਗਦਰ। ਗਦਰ ਕਿੱਥੇ ਹੋਵੇਗਾ? ਭਾਰਤ ਵਿੱਚ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਹੈਗਾ ਅਖਬਾਰ ਛਾਪਦੇ ਸੀ। ਇਸ ਅਖਬਾਰ ਨੂੰ ਛਾਪਣ ਦਾ ਇੱਕੋ ਇੱਕ ਮਕਸਦ ਸੀ ਕਿ ਲੋਕਾਂ ਨੂੰ ਬ੍ਰਿਟਿਸ਼ ਰਾਜ ਦੇ ਵਿਰੁੱਧ ਜਾਗਰੂਕ ਕੀਤਾ ਜਾਏ, ਉਹਨਾਂ ਦੇ ਵਿੱਚ ਬਗਾਵਤੀ ਭਾਵਨਾਵਾਂ ਭਰੀਆਂ ਜਾਣ ਤਾਂ ਕਿ ਅੰਗਰੇਜ਼ੀ ਰਾਜ ਨੂੰ ਭਾਰਤ ਦੇ ਵਿੱਚੋਂ ਪੁੱਟ ਕੇ ਸੁੱਟ ਦਿੱਤਾ ਜਾਏ। ਹੁਣ ਇਹ ਅਖਬਾਰ ਕੁਝ ਹੀ ਮਹੀਨਿਆਂ ਦੇ ਵਿੱਚ ਅਮਰੀਕਾ, ਕੈਨੇਡਾ ਤੋਂ ਇਲਾਵਾ ਭਾਰਤ, ਫਿਲੀਪੀਨ, ਜਾਪਾਨ, ਹਾਂਗਕਾਂਗ, ਚੀਨ, ਮਲਾਇਆ, ਗੁਆਨਾ, ਸਿੰਗਾਪੁਰ, ਤ੍ਰਿਨੀਦਾਦ, ਹਾਂਡੂਰਸ ਤੇ ਦੱਖਣੀ ਪੂਰਬੀ ਅਫਰੀਕਨ ਦੇਸ਼ਾਂ ਦੇ ਵਿੱਚ ਇਹ ਅਖਬਾਰ ਪਹੁੰਚਣ ਲੱਗਿਆ। ਜਿੱਥੇ ਕਿਤੇ ਵੀ ਭਾਰਤੀ ਜਾਂ ਖਾਸ ਤੌਰ ਤੇ ਪੰਜਾਬੀ ਸਿੱਖ ਵਸਦੇ ਸਨ, ਉੱਥੇ ਹੀ ਇਹ ਅਖਬਾਰ ਦੀ ਪਹੁੰਚ ਜਿਹੜੀ ਹੈਗੀ ਆ ਗਦਰੀਆਂ ਦੁਆਰਾ ਕਰ ਦਿੱਤੀ ਗਈ। ਹੁਣ ਇਸ ਦੇ ਲਈ ਸਮੇਂ-ਸਮੇਂ ਤੇ ਵੱਖ-ਵੱਖ ਵਿਅਕਤੀਆਂ ਦੀ ਡਿਊਟੀ ਲਗਾਈ ਗਈ। ਬਾਬਾ ਸੋਹਣ ਸਿੰਘ ਭਕਨਾ, ਜਿਹੜਾ ਕਿ ਇਸ ਦਾ ਪ੍ਰਧਾਨ ਸੀਗਾ, ਉਸ ਦੀ ਡਿਊਟੀ ਲਗਾਈ ਗਈ ਕਿ ਵਿਦੇਸ਼ਾਂ ਦੇ ਵਿੱਚੋਂ ਵੱਧ ਤੋਂ ਵੱਧ ਗਦਰੀ ਜਿਹੜੇ ਹੈਗੇ ਆ ਉਹ ਭਾਰਤ ਵੱਲ ਭੇਜੇ ਜਾਣ, ਕਿਉਂਕਿ ਗਦਰ ਜੇ ਕਰਨਾ ਹੈ ਤਾਂ ਉਹਦੇ ਲਈ ਲੋਕਾਂ ਦੀ ਲੋੜ ਹੈ, ਵਰਕਰਾਂ ਦੀ ਲੋੜ ਹੈ, ਹਥਿਆਰਾਂ ਦੀ ਲੋੜ ਹੈ, ਫੇਰ ਹੀ ਬ੍ਰਿਟਿਸ਼ ਸਰਕਾਰ ਨੂੰ ਭਾਰਤ ਵਿੱਚੋਂ ਕੱਢਿਆ ਜਾ ਸਕਦਾ ਹੈ। ਬਾਬਾ ਸੋਹਣ ਸਿੰਘ ਭਕਨਾ ਦੀ ਡਿਊਟੀ ਲਗਾਈ ਗਈ ਕਿ ਉਹ ਯੋਕੋਹਾਮਾ ਚੀਨ ਦੇ ਵਿੱਚ ਜਾਣ, ਉੱਥੇ ਜਾ ਕੇ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਉੱਥੇ ਹੈ, ਉਸ ਜਹਾਜ਼ ਦੇ ਮੁਸਾਫਰਾਂ ਨੂੰ ਬਗਾਵਤ ਦੇ ਲਈ ਤਿਆਰ ਕੀਤਾ ਜਾਏ ਅਤੇ ਉਹਨਾਂ ਨੂੰ ਗੋਲੀ ਸਿੱਕਾ ਮੁਹੱਈਆ ਕਰਵਾਇਆ ਜਾਏ। ਜਦੋਂ ਇਹ ਕਾਮਾਗਾਟਾ ਮਾਰੂ ਜਹਾਜ਼ ਕੈਨੇਡਾ ਤੋਂ ਵਾਪਸ ਮੁੜਿਆ ਤਾਂ ਇਸ ਦੇ ਸਾਰੇ ਹੀ ਜਿਹੜੇ ਮੁਸਾਫਰ ਸੀਗੇ, ਜਿਹੜੇ ਉਹਨਾਂ ਦੇ ਵਿੱਚ ਸਿੱਖ ਸਨ, ਉਹਨਾਂ ਸਾਰਿਆਂ ਨੂੰ ਹਥਿਆਰ ਮੁਹੱਈਆ ਕਰਾਏ ਗਏ, ਗੋਲੀ ਸਿੱਕਾ ਜਿਹੜਾ ਸੀਗਾ ਮੁਹੱਈਆ ਕਰਵਾਇਆ ਗਿਆ, ਕਿਉਂਕਿ ਬਾਬਾ ਗੁਰਦਿੱਤ ਸਿੰਘ ਨੂੰ ਇਹ ਸਾਰਾ ਪਤਾ ਸੀ ਕਿ ਜੇ ਭਾਰਤ ਨੂੰ ਆਜ਼ਾਦ ਕਰਾਉਣਾ ਹੈ ਤਾਂ ਸਾਨੂੰ ਇਹ ਸਾਰਾ ਕੁਝ ਕਰਨਾ ਪਏਗਾ। ਪਰ ਰਸਤੇ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਸਰਹਾਲੀ ਨੂੰ ਇਹ ਪਤਾ ਲੱਗ ਗਿਆ ਕਿ ਬ੍ਰਿਟਿਸ਼ ਸਰਕਾਰ ਸਾਡੇ ਵਿਰੁੱਧ ਸਖਤੀ ਕਰ ਸਕਦੀ ਹੈ, ਸੋ ਇਸ ਕਰਕੇ ਜਿੰਨੇ ਹਥਿਆਰ ਬਾਬਾ ਸੋਹਣ ਸਿੰਘ ਭਕਨਾ ਦੁਆਰਾ ਮੁਹੱਈਆ ਕਰਵਾਏ ਗਏ ਸਨ, ਉਹ ਰਸਤੇ ਦੇ ਵਿੱਚ ਖਤਰੇ ਨੂੰ ਦੇਖਦੇ ਹੋਏ ਜਾਪਾਨੀ ਸੈਨਿਕਾਂ ਨੂੰ ਦੇ ਦਿੱਤੇ ਗਏ। ਤੇ ਜਦੋਂ ਇਹ ਜਹਾਜ਼ ਕਲਕੱਤੇ ਦੀ ਬੰਦਰਗਾਹ ਬਜਬਜ ਘਾਟ ਦੇ ਨੇੜੇ ਪਹੁੰਚਿਆ ਤਾਂ ਸਾਰਾ ਅਸਲਾ ਤੇ ਗੋਲੀ ਸਿੱਕਾ ਜਿਹੜਾ ਸੀ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਉਸ ਦੇ ਸੁੱਟਣ ਦਾ ਕਾਰਨ ਇਹ ਸੀ ਕਿ ਜੇ ਅਸੀਂ ਕਲਕੱਤੇ ਪਹੁੰਚ ਗਏ ਤਾਂ ਪੁਲਿਸ ਨੇ ਸਾਰਿਆਂ ਨੂੰ ਫੜ ਕੇ ਸਾਰਿਆਂ ਨੂੰ ਲੰਮੀਆਂ ਸਜ਼ਾਵਾਂ ਦੇ ਦੇਣੀਆਂ ਹਨ। ਪਰ ਜਦੋਂ ਪੁਲਿਸ ਤਲਾਸ਼ੀ ਲੈਂਦੀ ਹੈ ਤਾਂ ਜਹਾਜ਼ ਵਿੱਚੋਂ ਇੱਕ ਵੀ ਗੈਰ ਕਾਨੂੰਨੀ ਵਸਤੂ ਜਿਹੜੀ ਹੈਗੀ ਹੈ ਉਹ ਨਹੀਂ ਮਿਲੀ ਸੀ। ਹੁਣ ਮਿਸ਼ਨ ਨੂੰ ਜੇਕਰ ਦੇਖਿਆ ਜਾਏ ਤਾਂ ਬਹੁਤ ਵੱਡਾ ਸੀ। ਜਦੋਂ ਅਸੀਂ ਪੜ੍ਹਦੇ ਹਾਂ ਤੇ ਖੁਦ ਹੈਰਾਨ ਹੋ ਜਾਂਦੇ ਹਾਂ ਕਿ ਇੰਨੀ ਵੱਡਾ ਮਿਸ਼ਨ, ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਕਿੰਨੀਆਂ ਜੰਗੀ ਪੱਧਰ ਤੇ ਤਿਆਰੀਆਂ ਉਹਨਾਂ ਲੋਕਾਂ ਨੇ ਕੀਤੀਆਂ। ਚਾਹੇ ਉਹ ਅਫਗਾਨਿਸਤਾਨ ਦੇ ਉੱਥੋਂ ਦੇ ਸਮਰਾਟ ਦੀ ਗੱਲ ਹੈ, ਜਿਸ ਨੂੰ ਕੌਨਫੀਡੈਂਸ ਵਿੱਚ ਲਿਆ ਗਿਆ ਕਿ ਉਧਰੋਂ ਵੀ ਸਹਾਇਤਾ ਜਿਹੜੀ ਹੈਗੀ ਆ ਗਦਰ ਦੇ ਲਈ ਮੁਹੱਈਆ ਕਰਾਈ ਜਾਏ, ਜਾਂ ਫਿਰ ਬਰਮਾ ਦੇ ਵਿੱਚ ਹੈ, ਬਰਮਾ ਦੇ ਲੋਕਲ ਰਾਜਨੇਤਾਵਾਂ ਨੂੰ, ਸ਼ਾਸਕੀ ਵਰਗ ਨੂੰ ਕੌਨਫੀਡੈਂਸ ਵਿੱਚ ਲਿਆ ਗਿਆ ਕਿ ਉਧਰੋਂ ਵੀ ਜਿਹੜਾ ਹੈਗਾ ਗਦਰ ਅਸਾਮ ਤੇ ਅਰੁਣਾਚਲ ਵਾਲੀ ਜਿਹੜੀ ਸਾਈਡ ਹੈਗੀ ਆ, ਵੈਸਟ ਬੰਗਾਲ ਵਾਲੀ, ਉਹਦੇ ਵਿੱਚ ਗਦਰ ਜਿਹੜਾ ਹੈਗਾ ਬਰਮਾ ਵਾਲੀ ਸਾਈਡ ਤੋਂ ਕੀਤਾ ਜਾਏ।
ਤੇ ਜਿਹੜਾ ਪੰਜਾਬ ਹੈ, ਇਹਦੇ ਵਿੱਚ ਅਫਗਾਨਿਸਤਾਨ ਵਾਲੀ ਸਾਈਡ ਤੋਂ ਗਦਰ ਕੀਤਾ ਜਾਏ। ਇੱਥੋਂ ਤੱਕ ਕਿ ਕਰਤਾਰ ਸਿੰਘ ਸਰਾਭਾ ਨੇ ਹਵਾਈ ਜਹਾਜ਼ ਚਲਾਉਣੇ ਤੇ ਉਹਨਾਂ ਦੀ ਰਿਪੇਅਰ ਕਰਨੀ ਵੀ ਸਿੱਖ ਲਈ, ਤਾਂ ਕਿ ਕਿ ਜੇ ਜਹਾਜ਼ਾਂ ਤੇ ਛਾਉਣੀਆਂ ਦੇ ਵਿੱਚ ਕਬਜ਼ਾ ਕੀਤਾ ਜਾਂਦਾ ਹੈ ਤਾਂ ਉਹਨਾਂ ਨੂੰ ਉਡਾਉਣ ਵਾਲੇ ਤੇ ਉਹਨਾਂ ਦੀ ਮੁਰੰਮਤ ਕਰਨ ਵਾਲੇ ਵਿਅਕਤੀਆਂ ਦੀ ਵੀ ਲੋੜ ਹੈ। ਤਾਂ ਕਰਤਾਰ ਸਿੰਘ ਸਰਾਭਾ ਦੁਆਰਾ ਇਹ ਸਾਰੀ ਟ੍ਰੇਨਿੰਗ ਜਿਹੜੀ ਹੈਗੀ ਹੈ ਬਕਾਇਦਾ ਅਮਰੀਕਾ ਤੇ ਕੈਨੇਡਾ ਵਿੱਚ ਰਹਿੰਦੇ ਹੋਏ ਲਈ ਗਈ ਤੇ ਆਲੇ ਦੁਆਲੇ ਦੇ ਜਿਹੜੇ ਦੇਸ਼ ਹੈਗੇ ਆ, ਉਹਨਾਂ ਤੋਂ ਵੀ ਪੂਰੀ ਸਹਾਇਤਾ ਲੈਣ ਦਾ ਯਤਨ ਕੀਤਾ ਗਿਆ, ਜਿਹਦੇ ਵਿੱਚ ਖਾਸ ਤੌਰ ਤੇ ਜਰਮਨੀ ਜਰਮਨੀ ਜਿਹੜਾ ਸੀਗਾ ਉਹ ਪੂਰੀ ਤਰ੍ਹਾਂ ਦੇ ਨਾਲ ਇੰਗਲੈਂਡ ਦਾ ਵਿਰੋਧੀ ਸੀ। ਸੋ ਇਸ ਕਰਕੇ ਜਰਮਨ ਜਸੂਸਾਂ ਤੋਂ, ਜਰਮਨ ਦੇ ਫੌਜੀਆਂ ਤੋਂ ਵੀ ਕਾਫੀ ਜ਼ਿਆਦਾ ਜਿਹੜਾ ਹੈਗਾ ਇਸ ਬਾਰੇ ਜਾਣਕਾਰੀ ਲਈ ਗਈ ਕਿ ਕਿਵੇਂ ਅਸੀਂ ਬਗਾਵਤ ਕਰਨੀ ਹੈ, ਉਹਦੇ ਲਈ ਕਿਹੜੇ ਹਥਿਆਰਾਂ ਦੀ ਲੋੜ ਹੈ, ਕਿਸ ਤਰ੍ਹਾਂ ਜਿਹੜਾ ਹੈਗਾ ਇਹ ਸਾਰਾ ਕੁਝ ਹੋਵੇਗਾ। ਇਹ ਇਸ ਤਰ੍ਹਾਂ ਕਿਉਂ ਕੀਤਾ ਗਿਆ? ਹੁਣ ਗਦਰ ਦੀ ਜਿਹੜੀ ਯੋਜਨਾ ਹੈ, ਤੁਸੀਂ ਦੇਖੋ, ਇਹ ਮੁੱਠੀ ਭਰ ਲੋਕ ਜਿਨ੍ਹਾਂ ਦੀ ਸੰਖਿਆ ਜੇਕਰ ਅਸੀਂ ਉੱਨੀ ਸੌ ਅੱਠ ਦਾ ਕੈਨੇਡੀਅਨ ਡਾਟਾ ਦੇਖੀਏ ਤਾਂ ਪੰਜ ਹਜ਼ਾਰ ਸੰਖਿਆ ਜਿਹੜੀ ਆ ਕੈਨੇਡਾ ਦੇ ਵਿੱਚ ਕੁੱਲ ਸਿੱਖਾਂ ਦੀ ਸੀ। ਵੱਧ ਤੋਂ ਵੱਧ ਚਾਰ ਤੋਂ ਪੰਜ ਹਜ਼ਾਰ ਅਮਰੀਕਾ ਦੇ ਵਿੱਚ ਹੋਣੇ ਆ। ਹੁਣ ਇਹ ਕੁੱਲ ਮਿਲਾ ਕੇ ਦਸ ਹਜ਼ਾਰ ਤੋਂ ਵੀ ਘੱਟ ਸਨ, ਪਰ ਇਹਨਾਂ ਦਾ ਜੋ ਮਕਸਦ ਸੀ ਬਹੁਤ ਵੱਡਾ ਸੀ। ਹੁਣ ਉਹਦੇ ਪਿੱਛੇ ਅਸਲ ਕਾਰਨ ਕੀ ਸੀ? ਕਿਉਂਕਿ ਗਦਰੀ ਬਾਬੇ ਕਰਤਾਰ ਸਿੰਘ ਸਰਾਭਾ, ਸੋਹਣ ਸਿੰਘ ਭਕਨਾ, ਜਵਾਲਾ ਸਿੰਘ ਜਾਂ ਕੇਸਰ ਸਿੰਘ ਠੱਠਗੜ੍ਹ, ਜਿੰਨੇ ਵੀ ਇਹਦੇ ਵੱਡੇ ਨੇਤਾ ਸੀਗੇ, ਸਾਰੇ ਚੰਗੀ ਤਰ੍ਹਾਂ ਜਾਣਦੇ ਸਨ ਕਿ ਦੁਨੀਆ ਦੇ ਵਿੱਚ ਇੱਕ ਮਹਾਯੁੱਧ ਸ਼ੁਰੂ ਹੋਣ ਜਾ ਰਿਹਾ ਹੈ। ਗਦਰੀਆਂ ਨੂੰ ਲੱਗਦਾ ਸੀ ਕਿ ਉਹ ਘੱਟੋ ਘੱਟ ਦੋ ਤਿੰਨ ਸਾਲ ਬਾਅਦ ਸ਼ੁਰੂ ਹੋਏਗਾ। ਜਦੋਂ ਇਹ ਪਾਰਟੀ ਉੱਨੀ ਸੌ ਤੇਰਾਂ ਦੇ ਵਿੱਚ ਬਣਦੀ ਹੈ ਤਾਂ ਉਹਨਾਂ ਨੂੰ ਲੱਗਦਾ ਸੀ ਕਿ ਦੋ ਤਿੰਨ ਸਾਲ ਜਿਹੜੇ ਹੈਗੇ ਆ ਉਸ ਨੂੰ ਲੱਗਣਗੇ। ਹੁਣ ਜੇ ਮਹਾਯੁੱਧ ਸ਼ੁਰੂ ਹੁੰਦਾ ਹੈ ਤਾਂ ਇੰਗਲੈਂਡ ਦੇ ਵਿਰੁੱਧ ਹੀ ਹੋਏਗਾ। ਇੱਕ ਪਾਸੇ ਇੰਗਲੈਂਡ ਹੋਏਗਾ, ਦੂਜੇ ਪਾਸੇ ਜਰਮਨੀ ਹੋਏਗਾ। ਉਸ ਹਾਲਤ ਵਿੱਚ ਭਾਰਤ ਦੇ ਵਿੱਚੋਂ ਜਿਹੜੀਆਂ ਫੌਜਾਂ ਹੈਗੀਆਂ ਨੇ ਗੋਰਿਆਂ ਦੀਆਂ, ਉਹਨਾਂ ਨੂੰ ਭਾਰਤ ਨੂੰ ਖਾਲੀ ਕਰਨਾ ਪਏਗਾ ਤੇ ਉਸ ਹਾਲਤ ਵਿੱਚ ਜੇਕਰ ਭਾਰਤੀ ਲੋਕ ਗਦਰ ਪਾਰਟੀ ਦੇ ਨਾਲ ਮਿਲ ਕੇ ਉੱਥੇ ਬਗਾਵਤ ਕਰ ਦਿੰਦੇ ਆ ਤਾਂ ਕੋਈ ਤਾਕਤ ਨਹੀਂ ਹੈਗੀ ਜਿਹੜੀ ਭਾਰਤ ਨੂੰ ਉਸ ਸਮੇਂ ਆਜ਼ਾਦ ਹੋਣ ਤੋਂ ਰੋਕ ਲਵੇ, ਕਿਉਂਕਿ ਅੰਗਰੇਜ਼ਾਂ ਦੀਆਂ ਸੈਨਾਵਾਂ ਸਾਰੀਆਂ ਬਾਹਰ ਜਾ ਚੁੱਕੀਆਂ ਹੋਣੀਆਂ, ਬਹੁਤ ਘੱਟ ਸੈਨਾ ਜਿਹੜੀ ਹੈਗੀ ਆ ਭਾਰਤ ਵਿੱਚ ਹੋਣੀ ਹੈ। ਹੁਣ ਇਸ ਦੇ ਲਈ ਲੜਾਈ ਦੀ ਸ਼ੁਰੂਆਤ ਹੋ ਗਈ। ਕਾਮਾਗਾਟਾ ਮਾਰੂ ਜਹਾਜ਼ ਹਾਲੇ ਰਸਤੇ ਦੇ ਵਿੱਚ ਹੀ ਸੀ ਕਿ ਜਦੋਂ ਵਰਲਡ ਵਾਰ ਲੱਗ ਗਿਆ, ਜਿਹਦੀ ਕਲਪਨਾ ਇਹ ਕੀਤੀ ਗਈ ਸੀ ਕਿ ਉੱਨੀ ਸੌ ਸੋਲਾਂ ਜਾਂ ਸਤਾਰਾਂ ਦੇ ਨੇੜੇ ਤੇੜੇ ਜੰਗ ਲੱਗੇਗੀ, ਉਹ ਜੰਗ ਜਿਹੜੀ ਹੈਗੀ ਆ ਉੱਨੀ ਸੌ ਚੌਦਾਂ ਦੇ ਵਿੱਚ ਹੀ ਸ਼ੁਰੂ ਹੋ ਗਈ। ਜੋ ਕੰਮ ਚਾਰ ਸਾਲ ਬਾਅਦ ਕਰਨਾ ਸੀ, ਹੁਣ ਉਹ ਦੋ ਸਾਲ ਪਹਿਲਾਂ ਕਰਨਾ ਪੈ ਰਿਹਾ। ਪਰ ਫਿਰ ਵੀ ਗਦਰੀ ਘਬਰਾਏ ਨਹੀਂ ਹੈਗੇ। ਉਹਨਾਂ ਨੇ ਖੁਫੀਆ ਰਿਪੋਰਟ ਇਕੱਠੀ ਕੀਤੀ ਤੇ ਆਪਣੇ ਕੰਮ ਨੂੰ ਅੰਤਮ ਅੰਜਾਮ ਤੱਕ ਦੇਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਖੁਫੀਆ ਰਿਪੋਰਟ ਸੈਨਿਕ ਛਾਉਣੀਆਂ ਦੇ ਵਿੱਚੋਂ ਲਈ ਗਈ ਕਿ ਭਾਰਤ ਦੇ ਵਿੱਚ ਅੰਗਰੇਜ਼ੀ ਸੈਨਾ ਕਿੰਨੀ ਹੈਗੀ ਹੈ। ਹੁਣ ਇਸ ਦੀ ਡਾਟਾ ਸੁਣ ਕੇ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿ ਇੰਨਾ ਬਰੀਕੀ ਦੇ ਨਾਲ ਗਦਰੀਆਂ ਕੋਲੇ ਇਹ ਜਾਣਕਾਰੀ ਕਿਵੇਂ ਪਹੁੰਚ ਗਈ। ਜਦੋਂ ਇਹ ਯੁੱਧ ਸ਼ੁਰੂ ਹੋਇਆ, ਉਸ ਸਮੇਂ ਭਾਰਤ ਦੇ ਵਿੱਚ ਕੁੱਲ ਨੌ ਗੋਰਿਆਂ ਦੇ ਰਸਾਲੇ ਸੀਗੇ। ਉਹਨਾਂ ਨੌ ਰਸਾਲਿਆਂ ਦੇ ਵਿੱਚੋਂ ਸੱਤ ਰਸਾਲੇ ਜਿਹੜੇ ਹੈਗੇ ਆ ਭਾਰਤ ਦੇ ਵਿੱਚੋਂ ਇੰਗਲੈਂਡ ਜਾ ਚੁੱਕੇ ਸੀਗੇ। ਮਿਸਰ ਅਤੇ ਇੰਗਲੈਂਡ ਦੇ ਵਿੱਚ ਲੜਾਈ ਜਿਹੜੀ ਹੈਗੀ ਆ ਵੱਡੀ ਪੱਧਰ ਤੇ ਸ਼ੁਰੂ ਹੋਣੀ ਸੀ, ਉੱਥੇ ਉਹਨਾਂ ਦੀ ਤਾਇਨਾਤੀ ਹੋ ਚੁੱਕੀ ਸੀ। ਕੁੱਲ ਗੋਰਿਆਂ ਦੀਆਂ ਬਵੰਜਾ ਪਲਟਣਾਂ ਸੀਗੀਆਂ ਭਾਰਤ ਦੇ ਵਿੱਚ, ਜਿਨ੍ਹਾਂ ਵਿੱਚੋਂ ਛਿਆਲੀ ਜਿਹੜੀਆਂ ਹੈਗੀਆਂ ਵਾਪਸ ਮੋੜ ਦਿੱਤੀਆਂ ਗਈਆਂ। ਸਿਰਫ ਛੇ ਪਲਟਣਾਂ ਭਾਰਤ ਦੇ ਵਿੱਚ ਸੀਗੀਆਂ, ਬਾਕੀ ਸਾਰੇ ਸੈਨਿਕ ਜਿਹੜੇ ਹੈਗੇ ਆ ਉਹ ਦੇਸੀ ਸਨ। ਇਸੇ ਤਰ੍ਹਾਂ ਸ਼ਾਹੀ ਤੋਪਖਾਨੇ ਭਾਰਤ ਦੇ ਵਿੱਚ ਕੁੱਲ ਛਪੰਜਾ ਸਨ, ਉਹਨਾਂ ਦੇ ਵਿੱਚੋਂ ਸਿਰਫ ਤੇਰਾਂ ਰੱਖੇ ਗਏ, ਬਾਕੀ ਤਰਤਾਲੀ ਜਿਹੜੇ ਹੈਗੇ ਆ ਵਾਪਸ ਮੋੜ ਦਿੱਤੇ ਗਏ ਮਿਸਰ ਤੇ ਇੰਗਲੈਂਡ ਦੀ ਰੱਖਿਆ ਦੇ ਲਈ। ਇਸੇ ਤਰ੍ਹਾਂ ਜਹਾਜ਼, ਜਿੰਨੇ ਵੀ ਜਹਾਜ਼ ਭਾਰਤ ਵਿੱਚ ਸੀਗੇ, ਬਹੁਤ ਥੋੜੀ ਗਿਣਤੀ ਦੇ ਵਿੱਚ ਜਹਾਜ਼ ਇੱਥੇ ਰਹੇ। ਜ਼ਿਆਦਾਤਰ ਜਹਾਜ਼ ਜਿਹੜੇ ਹੈਗੇ ਆ ਉਹ ਇੰਗਲੈਂਡ ਜਾਂ ਮਿਸਰ ਦੇ ਖੇਤਰਾਂ ਦੇ ਵਿੱਚ ਤਾਇਨਾਤ ਕਰ ਦਿੱਤੇ ਗਏ। ਹੁਣ ਜਦੋਂ ਇਹ ਜਾਣਕਾਰੀ ਗਦਰੀਆਂ ਦੇ ਪਾਸ ਸੀ ਕਿ ਭਾਰਤ ਦੇ ਵਿੱਚੋਂ ਵੱਡੀ ਸੰਖਿਆ ਦੇ ਵਿੱਚ ਸੈਨਾ ਜਿਹੜੀ ਹੈਗੀ ਆ ਉਹ ਬਾਹਰ ਤਾਇਨਾਤ ਕਰ ਦਿੱਤੀ ਗਈ ਹੈ ਤੇ ਭਾਰਤ ਵਿੱਚ ਸਿਰਫ ਤੇ ਸਿਰਫ ਪੰਦਰਾਂ ਹਜ਼ਾਰ ਸੈਨਿਕ ਹੀ ਉੱਨੀ ਸੌ ਚੌਦਾਂ ਦੇ ਵਿੱਚ ਤਾਇਨਾਤ ਸਨ, ਪੰਦਰਾਂ ਹਜ਼ਾਰ ਗੋਰੇ ਸੈਨਿਕ। ਤੇ ਉਹਦੇ ਵਿੱਚ ਵੀ ਹਾਲਾਤ ਇਹ ਸੀਗੇ ਕਿ ਤਿੰਨ ਵੱਡੀਆਂ ਛਾਉਣੀਆਂ, ਜਿਨ੍ਹਾਂ ਵਿੱਚੋਂ ਲਾਹੌਰ ਹੈ, ਫਿਰੋਜ਼ਪੁਰ ਹੈ ਤੇ ਅੰਬਾਲਾ, ਉਹਨਾਂ ਦੇ ਵਿੱਚ ਸੰਖਿਆ ਸੈਨਿਕਾਂ ਦੀ ਗੋਰਿਆਂ ਦੀ ਥੋੜੀ ਜ਼ਿਆਦਾ ਸੀ, ਜਦੋਂ ਕਿ ਬਾਕੀ ਜਿੰਨੀਆਂ ਛਾਉਣੀਆਂ ਸੀਗੀਆਂ ਉਹਨਾਂ ਦੇ ਵਿੱਚ ਤਿੰਨ ਸੌ ਤੋਂ ਵੀ ਘੱਟ ਸੈਨਿਕ ਜਿਹੜੇ ਹੈਗੇ ਆ ਗੋਰੇ ਹੁੰਦੇ ਸਨ। ਸੋ ਇਹ ਬਹੁਤ ਹੀ ਹੌਸਲਾ ਵਧਾਉਣ ਵਾਲੀ ਜਾਣਕਾਰੀ ਸੀ, ਜਿਸ ਦੇ ਨਾਲ ਇਹ ਲੱਗਦਾ ਸੀ ਕਿ ਜੇ ਗਦਰ ਵੱਡੀ ਪੱਧਰ ਤੇ ਹੋ ਜਾਂਦਾ ਹੈ ਤਾਂ ਇਹਨਾਂ ਪੰਦਰਾਂ ਹਜ਼ਾਰ ਸੈਨਿਕਾਂ ਨੂੰ ਕੁਝ ਹੀ ਦਿਨਾਂ ਦੇ ਵਿੱਚ ਭਾਰਤ ਵਿੱਚੋਂ ਵਾਪਸ ਇੰਗਲੈਂਡ ਮੋੜਿਆ ਜਾ ਸਕਦਾ ਹੈ ਜਾਂ ਭਾਰਤ ਦੇ ਵਿੱਚ ਹੀ ਖਤਮ ਕੀਤਾ ਜਾ ਸਕਦਾ ਹੈ। ਹੁਣ ਇਹ ਯੋਜਨਾ ਜਿਹੜੀ ਹੈਗੀ ਹੈ ਕਿਵੇਂ ਬਣੀ, ਕਿਵੇਂ ਬਣਾਈ ਗਈ ਕਿ ਸੈਨਿਕਾਂ ਦੀ ਗਿਣਤੀ ਬਹੁਤ ਘੱਟ ਹੈ, ਉਹਦੇ ਲਈ ਇਹ ਜਿਹੜੀਆਂ ਛਾਉਣੀਆਂ ਸੀਗੀਆਂ ਪੰਜਾਬ ਦੇ ਵਿੱਚ, ਉਹਨਾਂ ਸਾਰਿਆਂ ਛਾਉਣੀਆਂ ਦੇ ਜਿਹੜੇ ਸਿੱਖ ਸੈਨਿਕ ਸੀਗੇ, ਹਿੰਦੂ ਸੈਨਿਕ ਸੀਗੇ ਜਾਂ ਮੁਸਲਿਮ ਸੈਨਿਕ ਸਨ, ਉਹਨਾਂ ਸਾਰਿਆਂ ਦੇ ਨਾਲ ਸੰਪਰਕ ਕੀਤਾ ਗਿਆ ਕਿ ਤੁਸੀਂ ਸਾਡੀ ਸਹਾਇਤਾ ਕਰੋ, ਅਸੀਂ ਇਹਨਾਂ ਖੇਤਰਾਂ ਦੇ ਵਿੱਚ ਬਗਾਵਤ ਕਰਦੇ ਹਾਂ, ਕਿਉਂਕਿ ਬ੍ਰਿਟਿਸ਼ ਸਰਕਾਰ ਜੇ ਬਗਾਵਤ ਭਾਰਤ ਵਿੱਚ ਹੁੰਦੀ ਹੈ ਤਾਂ ਬ੍ਰਿਟਿਸ਼ ਸਰਕਾਰ ਉਸ ਨੂੰ ਰੋਕ ਨਹੀਂ ਪਾਏਗੀ, ਕਿਉਂਕਿ ਉਹਦੇ ਪਾਸ ਸੈਨਾ ਹੀ ਨਹੀਂ ਹੈ। ਜੇ ਬ੍ਰਿਟਿਸ਼ ਸਰਕਾਰ ਨਹੀਂ ਰੋਕ ਪਾਏਗੀ ਤਾਂ ਬ੍ਰਿਟਿਸ਼ ਸਰਕਾਰ ਜਿਹੜੀ ਹੈਗੀ ਆ ਉਹ ਹਾਰ ਜਾਏਗੀ ਤੇ ਜਰਮਨ ਜਿੱਤ ਜਾਏਗਾ। ਉਸ ਹਾਲਤ ਵਿੱਚ ਵੀ ਭਾਰਤ ਆਜ਼ਾਦ ਹੋ ਜਾਏਗਾ। ਸੋ ਇੱਕ ਤਰ੍ਹਾਂ ਇਹ ਕਹਿ ਲਓ ਕਿ ਭਾਰਤੀਆਂ ਦੇ ਦੋਨੋਂ ਹੱਥ ਵਿੱਚ ਲੱਡੂ ਸੀ। ਜੇ ਭਾਰਤੀ ਬਗਾਵਤ ਕਰ ਦਿੰਦੇ ਆ ਤਾਂ ਪੰਦਰਾਂ ਹਜ਼ਾਰ ਸੈਨਿਕਾਂ ਨੂੰ ਭਾਰਤ ਵਿੱਚੋਂ ਕੱਢਿਆ ਜਾ ਸਕਦਾ ਹੈ ਤੇ ਦੇਸ਼ ਨੂੰ ਆਜ਼ਾਦ ਕਰਾਇਆ ਜਾ ਸਕਦਾ ਹੈ। ਪਰ ਜੇ ਅੰਗਰੇਜ਼ ਹਾਰ ਜਾਂਦੇ ਆ ਤਾਂ ਜਰਮਨ ਜਿਹੜਾ ਹੈਗਾ ਭਾਰਤ ਨੂੰ ਆਜ਼ਾਦ ਕਰ ਦੇਵੇਗਾ। ਸੋ ਇਸ ਤਰ੍ਹਾਂ ਦੇ ਨਾਲ ਇਹਦੇ ਲਈ ਫੌਜੀਆਂ ਦੇ ਨਾਲ ਸੰਪਰਕ ਜਿਹੜੇ ਹੈਗੇ ਆ ਸਾਧੇ ਗਏ, ਤਾਂ ਕਿ ਵੱਧ ਤੋਂ ਵੱਧ ਖੇਤਰਾਂ ਦੇ ਵਿੱਚ ਜਿਹੜਾ ਹੈਗਾ ਬਗਾਵਤ ਕਰਵਾਈ ਜਾ ਸਕੇ। ਹੁਣ ਵਿਦਰੋਹ ਕਰਨ ਦੀ ਇਹ ਯੋਜਨਾ ਜਿਹੜੀ ਹੈਗੀ ਹੈ, ਉਸ ਸਮੇਂ ਅੰਤਰਰਾਸ਼ਟਰੀ ਹਾਲਾਤ ਜਿਹੜੇ ਸੀਗੇ ਉਹਨਾਂ ਤੋਂ ਫਾਇਦਾ ਉਠਾਉਣ ਦਾ ਬਹੁਤ ਵੱਡਾ ਉਪਰਾਲਾ ਸੀ। ਹੁਣ ਤੁਸੀਂ ਹੈਰਾਨ ਹੋਵੋਗੇ ਕਿ ਜੇ ਇਹ ਯੋਜਨਾ ਸਫਲ ਹੋ ਜਾਂਦੀ ਤਾਂ ਦੇਸ਼ ਉੱਨੀ ਸੌ ਚੌਦਾਂ ਦੇ ਵਿੱਚ ਆਜ਼ਾਦ ਹੋ ਜਾਣਾ ਸੀ। ਜੇ ਭਾਰਤ ਉੱਨੀ ਸੌ ਚੌਦਾਂ ਦੇ ਵਿੱਚ ਆਜ਼ਾਦ ਹੋ ਜਾਂਦਾ ਤਾਂ ਪਾਕਿਸਤਾਨ ਨਹੀਂ ਬਣਨਾ ਸੀ। ਪਾਕਿਸਤਾਨ ਉੱਨੀ ਸੌ ਚਾਲੀ ਵਿੱਚ ਪਾਕਿਸਤਾਨ ਦੀ ਡਿਮਾਂਡ ਕੀਤੀ ਗਈ, ਪਰ ਜੇ ਉੱਨੀ ਸੌ ਚੌਦਾਂ 'ਚ ਦੇਸ਼ ਆਜ਼ਾਦ ਹੁੰਦਾ ਤਾਂ ਸੰਯੁਕਤ ਭਾਰਤ ਹੋਣਾ ਸੀਗਾ, ਜਿਹੜਾ ਕਿ ਬਹੁਤ ਵੱਡੇ ਇਲਾਕੇ ਵਿੱਚ ਫੈ- ਫੈਲਿਆ ਹੋਣਾ ਸੀ। ਸੋ ਇਸ ਤਰ੍ਹਾਂ ਦੇ ਨਾਲ ਇਹ ਯੋਜਨਾ ਬਣਾਈ ਗਈ। ਹੁਣ ਇਸ ਦਾ ਬਾਕੀ ਹਿੱਸਾ ਕਿ ਉਹ ਯੋਜਨਾ ਕਿਵੇਂ ਸਿਰੇ ਚੜ੍ਹੀ, ਕਿੰਨੀ ਕੁ ਸਫਲਤਾ ਮਿਲੀ, ਉਹ ਅਸੀਂ ਤੁਹਾਨੂੰ ਦੂਜੇ ਭਾਗ ਦੇ ਵਿੱਚ ਜਿਹੜਾ ਹੈਗਾ ਦੱਸਾਂਗੇ। ਤੋ ਸਾਡੇ ਅਗਲੇ ਭਾਗ ਨੂੰ ਜਿਹੜਾ ਹੈਗਾ ਜ਼ਰੂਰ ਸੁਣਿਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਗਦਰੀਆਂ ਨੇ ਕਿਹੜੇ-ਕਿਹੜੇ ਕੰਮ ਕੀਤੇ, ਕਿਵੇਂ ਜਿਹੜਾ ਹੈਗਾ ਉਹਨਾਂ ਨੇ ਯੋਜਨਾਵਾਂ ਬਣਾਈਆਂ ਤੇ ਕਿੰਨੀ ਕੁ ਉਹਨਾਂ ਨੂੰ ਸਫਲਤਾ ਮਿਲੀ। ਤੇ ਇਸ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਵਧੀਆ ਤੋਂ ਵਧੀਆ ਸਟੀਕ ਜਾਣਕਾਰੀ ਜਿਹੜੀ ਹੈਗੀ ਆ ਅਸੀਂ ਆਪ ਤੱਕ ਪਹੁੰਚਾ ਸਕੀਏ।